ਸੋ ਹਰਬੰਸ ਮੱਟੂ ਜੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਦੇ ਆ। ਦੁਬਾਰਾ ਫਿਰ ਮੈਂ ਬੇਨਤੀ ਕਰ ਦਵਾਂ ਵੀ ਜਿਹੜੇ ਲੀਡਰ ਸਾਹਿਬਾਨ ਆ ਆਗੂਆਂ ਦੇ, ਉਹ ਆਗੂ ਜਿਹੜੇ ਆਪਣੇ ਆਪਣੇ ਸਾਥੀਆਂ ਨੂੰ ਲੈ ਕੇ ਉਹਨਾਂ ਨੂੰ ਥੋੜਾ ਜਿਹਾ ਇੱਧਰਲੇ ਪਾਸੇ ਬੇਨਤੀ ਆ ਵੀ ਆਜੋ, ਮਾੜੀ ਗੱਲਬਾਤ ਸਾਂਝੀ ਕਰ ਲਈਏ। ਮੋਰਚਾ ਲਗਾਤਾਰ ਚਲਾਉਣਾ, ਸਾਡਾ ਤਾਲਮੇਲ ਬੜਾ ਜ਼ਰੂਰੀ ਆ। ਜੇ ਲੀਡਰਸ਼ਿਪ ਦਾ ਤਾਲਮੇਲ ਹੋਊਗਾ ਤੇ ਲੋਕ ਬੈਠੇ ਰਹਿਣਗੇ। ਬਹੁਤ ਸਾਥੀ ਆਪਣੇ ਜਿਹੜੇ ਰਸਤੇ ਵਿੱਚ ਹਜੇ ਰੁਕੇ ਹੋਏ ਆ।
ਹਾਂਜੀ ਸਰ, ਅੱਜ ਜਿਹੜਾ ਲੋਹੀਆਂ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਘਟਨਾ, ਪੂਰੀ ਜਾਣਕਾਰੀ ਦੱਸਿਓ ਜੀ।
ਮੈਂ ਨਿਰਮਲ ਸਿੰਘ ਮਲਸੀਆਂ, ਜ਼ਿਲ੍ਹਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ, ਤੇ ਮੇਰੇ ਨਾਲ ਸਰਦਾਰ ਬਲਵੀਰ ਸਿੰਘ ਚੀਮਾ ਜੀ ਤੇ ਹੋਰ ਨਿਹੰਗ ਜਥੇਬੰਦੀਆਂ ਦੇ ਆਗੂ। ਅੱਜ ਅਸੀਂ ਥਾਣਾ ਲੋਹੀਆਂ ਖਾਸ ਵਿਖੇ ਮਜ਼ਦੂਰ ਦਾ ਘਰ ਢਾਏ ਜਾਣ ਤੇ ਉਹਨਾਂ ਦੇ ਪਸ਼ੂਆਂ ਨੂੰ ਮਾਰ ਦਿੱਤਾ ਗਿਆ, ਜੇਸੀਬੀ ਦੇ ਨਾਲ ਘਰ ਢਾਇਆ ਗਿਆ ਤੇ ਉਹਨਾਂ ਨੂੰ ਜਿਹੜੀ ਅਪਸ਼ਬਦ ਜਿਹੜੇ ਬੋਲੇ ਗਏ, ਉਹਦੇ ਇਨਸਾਫ ਲੈਣ ਵਾਸਤੇ ਲੋਹੀਆਂ ਖਾਸ ਦੇ ਥਾਣੇ ਦੇ ਮੂਹਰੇ ਅਸੀਂ ਧਰਨਾ ਲਾ ਕੇ ਬੈਠੇ ਆ। ਸਾਡੇ ਨਾਲ ਜਿੱਥੇ ਕਿਸਾਨ ਮਜ਼ਦੂਰ ਜਥੇਬੰਦੀਆਂ, ਉੱਥੇ ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਤੇ ਹੋਰ ਲੋਕ ਜਿਹੜੇ ਇਨਸਾਫ ਪਸੰਦ ਲੋਕ ਵਾ, ਉਹ ਸਾਰੇ ਅੱਜ ਲੋਹੀਆਂ ਖਾਸ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਆ।
ਜੀ, ਕੀ ਇਨਸਾਫ ਦੀ ਉਮੀਦ ਰੱਖਦੇ ਹੋ?
ਇਹ
ਹਾਲੇ ਤੱਕ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਹਾਲੇ ਤੱਕ ਸਾਡੀ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਮੈਂ ਦੱਸ ਦੇਣਾ ਚਾਹੁੰਦਾ ਹਾਂ ਵੀ ਇਹ ਲੋਹੀਆਂ ਬਲਾਕ ਦੇ ਪਿੰਡ ਜਲਾਲਪੁਰ ਕਲਾਂ ਦਾ ਮਸਲਾ ਵਾ। ਉੱਥੇ ਦਲਿਤ ਪਰਿਵਾਰ ਪੰਚਾਇਤੀ ਜ਼ਮੀਨ ਤੇ ਬੜੇ ਲੰਮੇ ਸਮੇਂ ਤੋਂ ਆਪਣੇ ਘਰ ਬਣਾ ਕੇ ਰਹਿ ਰਿਹਾ ਸੀਗਾ ਤੇ ਜਿਹੜਾ ਹੁਣ ਨਵਾਂ ਸਰਪੰਚ ਬਣਿਆ ਗਿਆ ਬਣਾਇਆ ਬਣਿਆ ਵਾ, ਕਮਲਜੀਤ ਸਿੰਘ ਸ਼ਿੰਦਾ ਦੱਸਦੇ ਪਏ ਉਹਦਾ ਨਾਂ, ਤੇ ਉਹਨੂੰ ਮੌਜੂਦਾ ਸਰਕਾਰ ਦੀ ਤੇ ਸ਼ਾਹਕੋਟ ਹਲਕਾ ਇੰਚਾਰਜ ਜਿਹੜਾ ਵਾ ਪਿੰਦਰ ਪੰਡੋਰੀ, ਸੁਣਿਆ ਵੀ ਉਹਦੀ ਬੜੀ ਉਹਦੀ ਸ਼ਹਿ ਵਾ ਉਹਨੂੰ, ਤੇ ਉਹਦੀ ਸ਼ਹਿ ਦੇ ਉੱਤੇ ਉਹ ਪੂਰੀ ਪਿੰਡ ਦੇ ਵਿੱਚ ਉਹਨੇ ਗੁੰਡਾਗਰਦੀ ਕੀਤੀ ਆ। ਜਾਤੀ ਤੌਰ ਦੇ ਉੱਤੇ ਉਹਨਾਂ ਲੋਕਾਂ ਨੂੰ ਡਰਾਇਆ ਧਮਕਾਇਆ ਗਿਆ। ਆਪਣੇ ਅਸਲਾ ਜਿਹੜਾ ਸੀ ਉਹਦੇ ਕੋਲ, ਉਹਨੂੰ ਸੰਗ ਲੈ ਕੇ ਉਹ ਘੁੰਮਦਾ ਤੇ ਅੱਜ ਵੀ ਧਮਕੀਆਂ ਦਿੰਦਾ। ਉਸ ਗਰੀਬਾਂ ਦਾ ਘਰ ਜਿਨ੍ਹਾਂ ਦਾ ਢਾਇਆ ਗਿਆ ਵਾ, ਉਹ ਤਿੰਨ ਪਰਿਵਾਰ ਵਾ। ਉਹਨਾਂ ਦੇ ਵਿੱਚ ਭੈਣ ਜੀ ਕੁਲਵੰਤ ਕੌਰ ਜਿਹੜੀ ਸਾਬਕਾ ਸਰਪੰਚ ਆ ਉਸ ਪਿੰਡ ਦੀ, ਉਹਨਾਂ ਨੂੰ ਕੁਲਵਿੰਦਰ ਕੌਰ, ਉਹਨਾਂ ਤਿੰਨ ਪਰਿਵਾਰਾਂ ਨੂੰ ਅੱਜ ਪਹਿਲੀ ਜੂਨ ਦੀ ਗੱਲ ਵਾ, ਇਹ ਘਟਨਾ ਪਹਿਲੀ ਜੂਨ ਨੂੰ ਵਾਪਰੀ ਆ, ਅੱਜ ਪੱਚੀ ਤਰੀਕ ਹੋ ਗਈ ਆ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹੜੇ ਲੋਕਾਂ ਨੇ ਗੁੰਡਾਗਰਦੀ ਕੀਤੀ ਆ, ਜੇਸੀਬੀ ਲਿਆ ਕੇ ਉਹਨਾਂ ਦਾ ਮਕਾਨ ਢਾਇਆ, ਉਹ ਸ਼ਰੇਆਮ ਅੱਜ ਵੀ ਘੁੰਮਦੇ ਆ। ਤੇ ਅਸੀਂ ਉਹ ਇਨਸਾਫ ਪਸੰਦ ਲੋਕ ਜਿਹੜੇ ਅਮਨ ਸ਼ਾਂਤੀ ਚਾਹੁੰਦੇ ਆ, ਅੱਜ ਥਾਣਾ ਲੋਹੀਆਂ ਖਾਸ ਦੇ ਮੋਹਰੇ ਪੁਰ ਪੁਰ ਅਮਨ ਪੁਰ ਅਮਨ ਆਪਣਾ ਧਰਨਾ ਲਾ ਕੇ, ਪ੍ਰੋਟੈਸਟ ਕਰਕੇ ਉਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ।
ਸਰ, ਇੱਕ ਮਿੰਟ, ਮੈਂ ਤੁਹਾਡੀ ਗੱਲ ਟੋਕਦਾ।
ਪਰ ਇੱਥੇ ਦੇ ਐਸਐਚਓ ਲਾਭ ਸਿੰਘ, ਡੀਐਸਪੀ ਓਂਕਾਰ ਸਿੰਘ ਬਰਾੜ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਦੋਂ ਕਿ ਅਖਬਾਰਾਂ ਦੇ ਵਿੱਚ ਚਾਰ ਦਿਨ ਪਹਿਲਾਂ ਇਹ ਗੱਲ ਆ ਗਈ ਵੀ ਅਸੀਂ ਇਹ ਮੋਰਚਾ ਲਾਉਣ ਜਾ ਰਹੇ ਆ, ਇਨਸਾਫ ਦਿਵਾਉਣਾ ਉਸ ਪਰਿਵਾਰ ਨੂੰ ਜਿਹੜੀ ਪੁਲਿਸ ਨੇ ਢਿੱਲ ਮੱਠ ਕੀਤੀ ਆ, ਉਸ ਢਿੱਲ ਮੱਠ ਦੇ ਕਰਕੇ ਅਸੀਂ ਮੋਰਚਾ ਲਾਉਣਾ ਵਾ ਤੇ ਸਾਡੇ ਨਾਲ ਰਾਬਤਾ ਕਰਨਾ ਚਾਹੀਦਾ ਸੀ ਪੁਲਿਸ ਨੂੰ, ਪਰ ਉਹਨਾਂ ਨੇ ਕੋਈ ਰਾਬਤਾ ਨਹੀਂ ਕੀਤਾ। ਹੁਣ ਤੱਕਰ ਸਵੇਰ ਦੇ ਅਸੀਂ ਬੈਠੇ ਆ ਲੋਹੀਆਂ ਥਾਣੇ ਦੇ ਮੂਹਰੇ ਧਰਨਾ ਲਾ ਕੇ, ਕੋਈ ਵੀ ਪੁਲਿਸ ਦਾ ਅਧਿਕਾਰੀ ਸਾਡੇ ਕੋਲ ਹਾਲੇ ਤੱਕ ਪਹੁੰਚਾ ਨਹੀਂ। ਅਸੀਂ ਸਮਝਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਧਰਨਿਆਂ ਚੋਂ ਬਣੀ ਆ, ਜਿਹੜੀ ਕਹਿੰਦੀ ਸੀ ਕਿ ਮੇਰਾ ਮੇਰੀ ਸਰਕਾਰ ਬਣਨ ਤੇ ਕਿ ਧਰਨੇ ਨਹੀਂ ਲੱਗਣਗੇ, ਪਰ ਅੱਜ ਥਾਂ ਥਾਂ ਦੇ ਉੱਤੇ ਧਰਨੇ ਲੱਗੇ ਆ। ਲੋਕ ਇਨਸਾਫ ਲੈਣ ਵਾਸਤੇ ਸੜਕਾਂ ਤੇ ਆਏ ਬੈਠੇ ਆ, ਪਰ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਦ ਤੋਂ ਬੱਤਰ ਹੋਈ ਆ। ਸਰਕਾਰ ਅੱਖਾਂ ਮੀਚ ਕੇ ਜਿਹੜੀ ਆ ਉਹ ਸਾਰਾ ਕੁਝ ਦੇਖ ਰਹੀ ਆ। ਸੋ ਅਸੀਂ ਜਥੇਬੰਦੀਆਂ ਵਾਲੇ ਅੱਗੇ ਮੀਟਿੰਗ ਕਰਕੇ ਜਿਹੜੀ ਸਾਡੀ ਕਮੇਟੀ ਚੁਣੀ ਗਈ ਆ, ਜੋ ਵੀ ਅਗਲਾ ਜਿਹੜਾ ਪ੍ਰੋਗਰਾਮ ਬਣੂਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ ਤੇ ਇਸ ਸੰਘਰਸ਼ ਨੂੰ ਅਸੀਂ ਉਦੋਂ ਤੱਕ ਲੜਾਂਗੇ ਜਿੰਨਾ ਚਿਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਜਿਹੜੇ ਦਰਿੰਦੇ ਜਿਨ੍ਹਾਂ ਨੇ ਜ਼ਬਰ ਕੀਤਾ ਵਾ, ਉਹਨਾਂ ਨੂੰ ਪੁਲਿਸ ਫੜ ਕੇ ਸਲਾਖਾਂ ਦੇ ਪਿੱਛੇ ਨਹੀਂ ਕਰ ਦਿੰਦੀ, ਓਨਾ ਚਿਰ ਇਹ ਸਾਡਾ ਮੋਰਚਾ ਜਿਹੜਾ ਉਹ ਜਾਰੀ ਰਹੂਗਾ।
ਅਸੀਂ ਪੱਤਰਕਾਰਾਂ ਨੇ ਅੰਦਰ ਜਾ ਕੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਨੀ ਚਾਹੀ ਹੈ, ਪਰ ਉਹ ਅੰਦਰੋਂ ਸਾਨੂੰ ਇਹੀ ਜਵਾਬ ਮਿਲਿਆ ਕਿ ਅੰਦਰ ਕੋਈ ਵੀ ਮੁਲਾਜ਼ਮ ਨਹੀਂ ਹੈ। ਲੇਡੀਜ਼ ਜਿਹੜੇ ਉੱਥੇ ਮੁਲਾਜ਼ਮ ਇਹਨਾਂ ਨੇ ਗੇਟ ਤੇ ਬਿਠਾਈ ਹੋਈ ਹੈ, ਉਹਨਾਂ ਦਾ ਕਹਿਣਾ ਕਿ ਅੰਦਰ ਕੋਈ ਵੀ ਮੁਲਾਜ਼ਮ ਨਹੀਂ ਹੈ। ਤੇ ਇਹੋ ਜਿਹੀ ਸਰਕਾਰ ਅਤੇ ਪੁਲਿਸ ਮੁਲਾਜ਼ਮ ਕੋਲੋਂ ਤੁਸੀਂ ਫਿਰ ਕਿਸ ਹਿਸਾਬ ਦੇ ਨਾਲ ਜਿਹੜਾ ਹੈ ਕਿ ਆਪਣਾ
ਦੱਸੋ ਮਾੜਾ ਜਿਹਾ।
ਕਰੋ ਗੱਲ ਕਰੋ, ਕਿ ਤੁਸੀਂ ਕਿਸੇ ਤਰ੍ਹਾਂ ਦੀ ਉਮੀਦ ਰੱਖਦੇ ਹੋ?
ਪੱਤਰਕਾਰ ਭਾਈਚਾਰਾ, ਤੁਸੀਂ ਪਹਿਲਾਂ ਤਾਂ ਤੁਹਾਡਾ ਇਸ ਗੱਲ ਤੇ ਵੀ ਧੰਨਵਾਦ ਆ ਵੀ ਤੁਸੀਂ ਆਹ ਜਿਹੜੀ ਗੱਲ ਦਲਿਤਾਂ ਨਾਲ ਹੁੰਦੇ ਜ਼ਬਰ ਦੀ ਗੱਲ ਜਿਹੜੀ ਆ, ਇਹ ਜਿਹੜੀ ਆ ਜਿਹੜੀ ਮੀਡੀਆ ਵਿੱਚ ਤੁਸੀਂ ਲੈ ਕੇ ਜਾਣੀ ਆ, ਜਨ ਜਨ ਤੱਕ ਪਹੁੰਚਾਉਣੀ ਆ। ਧਰਨਾ ਲੱਗਾ ਹੋਇਆ ਪੁਲਿਸ ਥਾਣੇ ਦੇ ਅੰਦਰ ਨਹੀਂ, ਇਹਦਾ ਕੀ ਮਤਲਬ ਆ ਵੀ ਤੁਸੀਂ ਥਾਣਾ ਛੱਡ ਕੇ?
ਪੁਲਿਸ ਮੁਲਾਜ਼ਮ ਅੰਦਰ ਹੈ ਵੀ ਹੈ, ਬਟ ਜਿਹੜਾ ਕਿ ਅੰਦਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਐਸਐਚਓ ਸਾਹਿਬ ਜਿਹੜੇ ਕਿ ਕਾਫੀ ਦੇਰ ਤੋਂ ਇਥੋਂ ਥਾਣੇ ਦੇ ਅੰਦਰੋਂ ਚਲੇ ਜਾ ਚੁੱਕੇ ਨੇ।
ਪਰ ਜਾਣ ਦੇ ਨਾਲ ਮਸਲਾ ਹੱਲ ਤੇ ਨਹੀਂ ਨਾ ਹੁੰਦਾ। ਜੇ ਉਹ ਚਲੇ ਗਏ ਆ, ਇਹਦਾ ਮਤਲਬ ਕਾਇਰਤਾ ਵਾ, ਉਹ ਇਨਸਾਫ ਦੇਣਾ ਨਹੀਂ ਚਾਹੁੰਦੇ ਜਾਂ ਉਹਨਾਂ ਤੇ ਕਿਸੇ ਕਿਸਮ ਦਾ ਦਬਾਅ ਹੋ ਸਕਦਾ।
ਤੁਹਾਨੂੰ ਇੱਥੋਂ ਨਹੀਂ ਲੱਗਦਾ ਕਿ ਉਹ ਮੌਜੂਦਾ ਸਰਪੰਚ ਜਿਸ ਦੇ ਖਿਲਾਫ ਤੁਸੀਂ ਇਹ ਜਿਹੜਾ ਪਰਚਾ ਦਿੱਤਾ ਸੀਗਾ ਕਿ ਉਹ ਉਹਦੇ ਨਾਲ ਰਲੇ ਵੀ ਹੋ ਸਕਦੇ ਨੇ?
ਮੈਂ ਤਾਂ ਪਹਿਲਾਂ ਕਿਹਾ ਵੀ ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਮੁਲਜ਼ਮ ਤੁਰਿਆ ਫਿਰਦਾ ਸ਼ਰੇਆਮ ਅੱਜ ਵੀ ਪਰਿਵਾਰ ਨੂੰ ਧਮਕੀਆਂ ਦਿੰਦਾ ਵਾ, ਉਹ ਕਿਹਦੀ ਸ਼ਹਿ ਤੇ ਦੇ ਰਿਹਾ?
ਸਰਪੰਚ ਦਾ ਨਾਮ ਕੀ ਹੈ ਸਰ?
ਕਮਲਜੀਤ ਸਿੰਘ ਸ਼ਿੰਦਾ।
ਕਮਲਜੀਤ ਸਿੰਘ ਸ਼ਿੰਦਾ।
ਕਮਲਜੀਤ ਸਿੰਘ।
ਹਾਂਜੀ। ਤੇ ਉਹਦੇ ਨਾਲ ਜੇਸੀਬੀ ਵਾਲਾ ਜਿਹੜਾ ਬੰਦਾ ਆਇਆ ਸੀ, ਜਿਹਨੇ ਜੇਸੀਬੀ ਮਾਰ ਕੇ ਉਹਦੇ ਪਸ਼ੂ ਫੱਟੜ ਕੀਤੇ ਆ, ਜਿਨ੍ਹਾਂ ਦੀ ਹੁਣ ਮੌਤ ਹੋ ਗਈ ਆ, ਐਮਐਲਆਰ ਕੱਟੀ ਗਈ, ਉਹਨਾਂ ਦਾ ਪੋਸਟਮਾਰਟਮ ਹੋਇਆ, ਉਹਦੀ ਰਿਪੋਰਟ ਆ ਗਈ ਆ ਥਾਣੇ ਦੇ ਵਿੱਚ, ਪੁਲਿਸ ਫਿਰ ਵੀ ਕਾਰਵਾਈ ਨਹੀਂ ਕਰਨ ਕਰਨਾ ਚਾਹੁੰਦੀ।
ਕਿੰਨੀ ਤਰੀਕ ਦੀ ਘਟਨਾ ਸਰ ਇਹ? ਕਿੰਨੀ ਤਰੀਕ ਦੀ ਘਟਨਾ ਇਹ?
ਇਹ ਘਟਨਾ ਜੀ ਇੱਕ ਜੂਨ ਦੀ ਆ ਜੀ, ਇੱਕ ਜੂਨ ਵੀਹ ਸੌ ਪੱਚੀ ਨੂੰ,
ਤੇ ਅੱਜ ਕਿੰਨੀ ਤਰੀਕ ਹੋ ਚੁੱਕੀ ਹੈ ਸਰ?
ਅੱਜ ਪੱਚੀ ਹੋ ਗਈ। ਇਹ ਪੱਚੀ ਛੱਬੀਵਾਂ ਦਿਨ ਜਾ ਰਿਹਾ ਵਾ ਤੇ ਸਰਕਾਰ ਦੇ ਤੇ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ।
ਇੰਨੇ ਦਿਨਾਂ ਦੇ ਵਿੱਚ ਕੋਈ
ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਵਾ ਵੀ ਸਰਕਾਰ, ਪੁਲਿਸ ਤੇ ਇਸ ਕਿਸਮ ਦੇ ਗੁੰਡੇ ਸਿਆਸੀ ਸ਼ਹਿ ਦੇ ਉੱਤੇ ਆਪਣੀ ਗੁੰਡਾਗਰਦੀ ਕਰਦੇ ਆ ਤੇ ਗਰੀਬਾਂ ਨੂੰ ਦਰੜਦੇ ਆ, ਜਾਤੀ ਤੌਰ ਤੇ ਦਬਾਇਆ ਜਾ ਰਿਹਾ। ਸੋ ਇਹ ਇਨਸਾਫ ਲੈਣ ਲਈ ਅਸੀਂ ਅੱਜ ਥਾਣਾ ਲੋਹੀਆਂ ਦੇ ਮੂਹਰੇ ਬੈਠੇ ਆ।
ਅ, ਥਾਣਾ ਲੋਹੀਆਂ ਦੇ ਬਾਹਰ ਤੁਸੀਂ ਸਾਰੇ ਇਕੱਠੇ ਹੋਏ ਹੈ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਇਹ ਕਿਸ ਗੱਲ ਦਾ ਕਰਕੇ ਲਗਾਇਆ ਗਿਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਦਾ ਧਰਨਾ ਪ੍ਰਦਰਸ਼ਨ ਆ, ਇੱਕ ਨਲਾਇਕ ਸਰਪੰਚ ਉਹ ਚੱਕੀ ਹੋਈ ਲੰਬੜਾਂ ਦੀ ਕਹਾਣੀ ਜੀ ਕੋਈ ਕਹਿੰਦੇ ਹੁੰਦੇ ਨਾ, ਉਹ ਕਹਾਣੀ ਵਾਪਰ ਰਹੀ ਆ। ਇੱਥੇ ਦਾ ਜਿਹੜਾ ਹਲਕਾ ਇੰਚਾਰਜ ਆ, ਉਹਦੇ ਇਸ਼ਾਰੇ ਤੇ ਸਰਪੰਚ ਨੇ ਜੋ ਕਰਤੂਤ ਕੀਤੀ ਹੈ ਤੇ ਜੋ ਪ੍ਰਸ਼ਾਸਨ ਕਰ ਰਿਹਾ ਹੈ, ਉਹਦੇ ਖਿਲਾਫ ਅੱਜ ਦਾ ਜਿਹੜਾ ਧਰਨਾ ਜਿਹੜਾ ਉਹ ਲਾਇਆ ਜਾ ਰਿਹਾ।
ਇਹ ਧਰਨੇ ਧਰਨਾ
ਸਾਰਾ ਥਾਣਾ ਖਾਲੀ ਪਿਆ ਵਾ, ਸਿਰਫ ਇੱਕ ਹੀ ਹੋਮਗਾਰਡ ਦੇ ਜਿਹੜੀ ਲੇਡੀਜ਼ ਕਾਂਸਟੇਬਲ ਵਾ ਉਹੀ ਮੌਜੂਦ ਆ। ਤੁਸੀਂ ਕੇਸ ਐਸਐਚਓ ਨੂੰ ਮਿਲਣ ਆਏ ਹੋ, ਐਸਐਚਓ ਇੱਥੋਂ ਕਹਿੰਦੇ ਨਿਕਲ ਚੁੱਕਾ ਦੋ ਘੰਟੇ ਤੋਂ।
ਅਸੀਂ ਐਸਐਚਓ ਨੂੰ ਮਿਲਣ ਨਹੀਂ ਆਏ, ਅਸੀਂ ਪ੍ਰਸ਼ਾਸਨ ਨੂੰ ਦੱਸਣ ਆਏ ਆ ਵੀ ਜੇ ਇਹ ਗੱਲ ਨਾ ਸੁਣੀ ਗਈ ਤੇ ਇਸ ਤੋਂ ਵੱਡੇ ਪ੍ਰਦਰਸ਼ਨ ਹੋਣੇ ਆ। ਬਹੁਤ ਸਾਰੀਆਂ ਫੌਜਾਂ ਹੋਰ ਵੀ ਆ ਰਹੀਆਂ ਆ ਤੇ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ। ਜੇ ਉਹ ਡਰਦਾ ਭੱਜ ਗਿਆ ਡਰਪੋਕ, ਤੇ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਬਣਦੀ ਆ। ਹਾਲਾਂਕਿ ਉਹਨੇ ਵੀਡੀਓ ਪਾਈ ਆ, ਵੀਡੀਓ ਦੇ ਵਿੱਚ ਐਸਐਚਓ ਦੱਸ ਰਿਹਾ ਵੀ ਆਹ ਜਿਹੜੀਆਂ ਕਰਤੂਤਾਂ ਉਹਨੇ ਕੀਤੀਆਂ ਤੇ ਆਹ ਪਰਚਾ ਜਿਹੜਾ ਆ ਉਹ ਦਰਜ ਹੋ ਚੁੱਕਾ। ਜੇ
ਹਜੇ ਤੱਕ ਕਿਉਂ ਨਹੀਂ ਸਰਪੰਚ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਉਹਦੇ ਪਿੱਛੇ ਜੋ ਸਰਕਾਰ ਦੀ ਸਾਜ਼ਿਸ਼ ਹੈ ਉਹ ਕੰਮ ਕਰ ਰਹੀ ਆ, ਹਲਕਾ ਇੰਚਾਰਜ ਦੀ ਸਾਜ਼ਿਸ਼ ਕੰਮ ਕਰ ਰਹੀ ਹੈ। ਅਗਲਾ ਜਿਹੜਾ ਸਟੈਪ ਹੋਏਗਾ ਉਹ ਮਤਲਬ ਜਿਹੜਾ ਤਿੱਖਾ ਹੋਏਗਾ ਤੇ ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਫਿਰ ਪੁਲਿਸ ਨੂੰ ਤਾਂ ਅਸੀਂ ਦੱਸਣ ਆਏ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਆਪਣੇ ਤੌਰ ਤੇ ਕੰਮ ਕਰੇ, ਪੁਲਿਸ ਦਾ ਸਿਆਸੀਕਰਨ ਨਾ ਕੀਤਾ ਜਾਵੇ।
ਨਹੀਂ ਤਾਂ ਇਹ ਲੋਕ ਜਿਹੜੇ ਆ ਬਰਦਾਸ਼ਤ ਨਹੀਂ ਕਰਨਗੇ। ਲੋਕ ਲੜਦੇ ਆਏ ਆ ਤੇ ਹੁਣ ਵੀ ਲੜਨਗੇ।
ਬਾਬਾ ਜੀ, ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਹਾਲ ਦੀ ਘੜੀ ਦਾ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਧਰਨਿਆਂ ਦੀ ਸਰਕਾਰ ਆ ਤੇ ਸ਼ਾਇਦ ਧਰਨਿਆਂ ਦੀ ਬੋਲੀ ਸਮਝਦੀ ਆ। ਤੇ ਜੇ ਅੱਜ ਨਾ ਕੀਤਾ ਗਿਆ ਤਾਂ ਇਸ ਤੋਂ ਤਿੱਖਾ ਐਕਸ਼ਨ ਜਿਹੜਾ ਉਹ ਰੇਲਾਂ ਵੀ ਰੋਕੀਆਂ ਜਾ ਸਕਦੀਆਂ, ਹਾਈਵੇ ਵੀ ਰੋਕਿਆ ਜਾ ਸਕਦਾ, ਕਿਉਂਕਿ ਸਾਡੇ ਦਾ ਨੌਜਵਾਨ ਹਾਲੇ ਹੀ ਨਹੀਂ ਥੰਮੇ ਜਾ ਰਿਹਾ ਵੀ ਆਪਾਂ ਥਾਣਾ ਘਿਰਾਓ। ਇਹ ਥਾਣਾ ਘਿਰਾਓ ਪਹਿਲਾਂ ਟੋਕਨ ਆ, ਕਿਉਂਕਿ ਅਸੀਂ ਲੜਨਾ ਜਾਣਦੇ ਆ, ਲੜਦੇ ਆਏ ਆ, ਇਹ ਅੱਜ ਦੀ ਗੱਲ ਨਹੀਂ ਆ। ਲੋਕਾਂ ਨੂੰ ਇਨਸਾਫ ਦਿਵਾਉਂਦੇ ਆਏ ਆ ਤੇ ਇਨਸਾਫ ਦਵਾ ਕੇ ਰਹਾਂਗੇ।
ਬਾਬਾ ਜੀ, ਤੁਹਾਨੂੰ ਲੱਗਦਾ ਕਿ ਕਿਸੇ ਵੀ ਤਰ੍ਹਾਂ ਇਹ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਕਿ ਵੋਟਾਂ ਵੇਲੇ ਵੱਡੇ ਵੱਡੇ ਦਾਅਵੇ ਕਰਦੀ ਸੀ, ਅੱਜ ਐਸੀ ਸਮਾਜ ਦਾ ਕਿਸੇ ਪੱਖੋਂ ਕੋਈ ਪੱਖ ਲੈ ਰਹੀ ਹੈ?
ਬਿਲਕੁਲ ਨਹੀਂ ਲੈ ਰਹੀ। ਇਹ ਜਿਹੜਾ ਭਗਵੰਤ ਮਾਨ ਆ, ਉੱਨੀ ਵਾਰ ਮਜ਼ਦੂਰਾਂ ਨਾਲ ਫੈਸਲੇ ਰੱਖ ਕੇ ਮੁੱਕਰ ਚੁੱਕਾ, ਹਲੇ ਤੱਕ ਉਹਨੇ ਸਾਰ ਨਹੀਂ ਲਈ। ਇਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਇਸ ਗੱਲ ਲਈ ਸੋਚ ਰਹੀਆਂ ਆ। ਆਉਣ ਵਾਲਾ ਸਮਾਂ ਜਿਹੜਾ ਆ ਉਹ ਦੱਸੇਗਾ ਵੀ ਕੀ ਮਤਲਬ ਜਿਹੜਾ ਹੋਣਾ ਅਗਲਾ। ਦੂਜੀ ਗੱਲ, ਇਹ ਜਿਹੜੀ ਸਾਡਾ ਸਮਾਜ ਵੀ ਵੇਸਲਾ ਹੋਇਆ ਆ, ਉਹ ਵੇਸਲੇਪਨ ਤੋਂ ਉੱਪਰ ਉੱਠੇ, ਨਹੀਂ ਤਾਂ ਧੱਕੇਸ਼ਾਹੀਆਂ ਰੋਜ਼ ਪੰਜਾਬ ਦੇ ਵਿੱਚ ਵੱਧ ਰਹੀਆਂ ਤੇ ਇਹ ਵੱਧਦੀਆਂ ਰਹਿਣਗੀਆਂ।
ਐਸੀ ਭਾਈਚਾਰੇ ਨੂੰ, ਖਾਸ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਸਮੇਤ ਐਸਸੀ ਸਮਾਜ ਨੂੰ, ਪੰਜਾਬ ਦੀਆਂ ਐਸਸੀ ਕਾਸਟਾਂ ਜਿਹੜੀਆਂ ਉਨਤਾਲੀ ਆ ਪੰਜਾਬ ਦੇ ਵਿੱਚ, ਤੇ ਧੱਕਾ ਸਾਰਿਆਂ ਨਾਲ ਹੋ ਰਿਹਾ। ਅੱਜ ਸਾਡੀ ਵਾਰੀ ਆ, ਕੱਲ ਨੂੰ ਦੂਜਿਆਂ ਦੀ ਵਾਰੀ ਆ। ਇਸ ਕਰਕੇ ਇਸ ਜਿਹੜੀ ਸਰਕਾਰ ਨੂੰ ਉਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਜਿਹੜੇ ਆ ਕਰਨੇ ਪੈਣੇ ਆ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਤੇ ਧਰਨਿਆਂ ਨਾਲ ਹੀ ਸਮਝ ਪੈਂਦੀ ਆ। ਤਾਂ ਇੱਥੇ ਦਾ ਪ੍ਰਸ਼ਾਸਨ ਜਿਹੜਾ ਉਹਨੂੰ ਉਹਨਾਂ ਦਾ ਸਿਆਸੀਕਰਨ ਹੋ ਚੁੱਕਾ ਪੁਲਿਸ ਦਾ, ਤੇ ਪੁਲਿਸ ਜਿਹੜੀ ਆ ਉਹਨਾਂ ਦੇ ਇਸ਼ਾਰੇ ਤੇ ਚੱਲਦੀ ਆ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲ ਪਿੰਡ ਤੋਂ ਸਰਪੰਚ ਤੇ doctor Bhim Rao Ambedkar welfare society ਦੇ ਜਨਰਲ ਸੈਕਟਰੀ ਪੰਜਾਬ।
ਅੱਜ ਤੁਸੀਂ ਥਾਣਾ ਲੋਹੀਆਂ ਖਾਸ ਦੇ ਬਾਹਰ ਪਹੁੰਚੇ ਹੋ, ਜਿਹੜਾ ਧਰਨਾ ਲਗਾਇਆ ਗਿਆ ਹੈ, ਕਿਸ ਸੰਬੰਧ ਲਗਾਇਆ ਗਿਆ ਜੀ?
ਸੰਬੰਧਿਤ ਤਾਂ ਸਾਰਿਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਜਲਾਲਪੁਰ ਪਿੰਡ ਜਲਾਲਪੁਰ ਕਲਾਂ ਵਿੱਚ ਜਿਹੜਾ ਐਸੀ ਸਮਾਜ ਦੇ ਪਰਿਵਾਰ ਨਾਲ ਧੱਕਾ ਹੋਇਆ, ਤੇ ਇਹ ਪਿਛਲੇ ਚੌਵੀ ਪੱਚੀ ਦਿਨਾਂ ਤੋਂ ਧੱਕਾ ਹੋਣ ਦੇ ਨਾਲ ਨਾਲ ਹੋਰ ਧੱਕੇ ਖਾ ਰਹੇ ਨੇ। ਇੱਕ ਦਿਨ ਤਾਂ ਧੱਕਾ ਹੋਇਆ ਹੀ ਹੋਇਆ, ਅਗਲੇ ਚੌਵੀ ਪੱਚੀ ਦਿਨ ਹੋਰ ਧੱਕੇ ਖਾਣੇ ਪਏ ਇਹਨਾਂ ਨੂੰ, ਤੇ ਉਹ ਧੱਕੇ ਖਾਂਦੇ ਖਾਂਦੇ ਅੱਜ ਲੋਹੀਆਂ ਪੁਲਿਸ ਸਟੇਸ਼ਨ ਦੇ ਮੂਹਰੇ ਧਰਨਾ ਲਾਉਣਾ ਪਿਆ। ਤੇ ਧਰਨਾ ਲਗਾਇਆ ਜਦੋਂ ਦੁੱਖ ਇਸ ਗੱਲ ਦਾ ਲੱਗਾ, ਪਹਿਲਾਂ ਤਾਂ ਐਸਐਚਓ ਸਾਹਿਬ ਦਾ ਧੰਨਵਾਦ ਵੀ ਉਹਨਾਂ ਨੇ ਪਰਚਾ ਕਰ ਦਿੱਤਾ ਸੀ। ਦੂਸਰਾ ਬਹੁਤ ਵੱਡਾ ਦੁੱਖ ਲੱਗਾ ਕਿ ਐਸਐਚਓ ਸਾਹਿਬ ਦੇ ਸਾਹਮਣੇ ਧਰਨਾ ਲੱਗਾ ਹੋਇਆ ਸੀ ਤੇ ਧਰਨੇ ਦੇ ਵਿੱਚ ਦੀ ਨਿਕਲ ਕੇ ਚਲੇ ਗਏ। ਉਹਨਾਂ ਨੇ ਕਿਸੇ ਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਕੀ ਤਕਲੀਫ ਹੈ, ਕੀ ਦੁੱਖ ਹੈ ਤੁਹਾਨੂੰ, ਕਾਹਤੋਂ ਆਣ ਕੇ ਬੈਠੇ ਆ। ਜੇ ਕੋਈ ਬਹੁਤ ਜ਼ਰੂਰੀ ਕੰਮ ਸੀ ਕਿਸੇ ਦੀ ਡਿਊਟੀ ਲਾ ਸਕਦੇ ਸੀ। ਇੱਥੇ ਐਡੇ ਐਡੇ ਜਿਹੜੇ ਜਥੇਬੰਦੀਆਂ ਦੇ ਆਗੂ ਆਏ, ਇਹਨਾਂ ਦੀ ਕੋਈ ਕਦਰ ਨਹੀਂ ਕੀਤੀ।
ਤੁਸੀਂ ਇਸ ਚੀਜ਼ ਦੀ ਵਜ੍ਹਾ ਕੀ ਸਮਝੋਗੇ ਕਿ ਥਾਣਾ ਲੋਹੀਆਂ ਖਾਸ ਦੇ ਬਾਹਰ ਤੁਸੀਂ ਬੈਠੇ ਸੀ, ਤੁਹਾਡੇ ਵੀ ਕੋਲ ਦੀ ਐਸਐਚਓ ਸਾਹਿਬ ਲੰਘ ਕੇ ਚਲੇ ਗਏ, ਇਸ ਦੀ ਵਜ੍ਹਾ ਕੀ ਆ?
ਵਜ੍ਹਾ ਦੇਖੋ, ਵਜ੍ਹਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਇਹ ਸਮਝ ਆਉਣੀ ਚਾਹੀਦੀ ਆ, ਸਿਆਸੀ ਦਬਾਅ। ਇੱਕ ਤਾਂ ਸਿਆਸੀ ਦਬਾਅ, ਦੂਸਰਾ ਕਿਤੇ ਨਾ ਕਿਤੇ ਸਰਪੰਚ ਨਾਲ ਅਸੀਂ ਤਾਂ ਇਹੀ ਕਹਾਂਗੇ ਮਿਲੀ ਭੁਗਤ। ਜੇ ਉਹਨਾਂ ਨਾਲ ਹੱਥ ਨਾ ਮਿਲਾਇਆ ਹੁੰਦਾ, ਜੇ ਪ੍ਰਸ਼ਾਸਨ ਨੇ ਚੰਗੇ ਤਰੀਕੇ ਨਾਲ ਜਾਂ ਹਲਕਾ ਇੰਚਾਰਜ ਨੇ ਜਾਂ ਹਲਕੇ ਦੇ ਲੀਡਰਾਂ ਨੇ ਇਸ ਮੁੱਦੇ ਨੂੰ ਸੰਜੀਦਗੀ ਨਾਲ ਲਿਆ ਹੁੰਦਾ ਤਾਂ ਐਸਐਚਓ ਨੇ ਇੱਥੋਂ ਜਾਣਾ ਨਹੀਂ ਸੀ। ਇਹ ਜਿਹੜੇ ਆਗੂ ਆਏ ਹੋਏ ਐਡੇ ਐਡੀ ਦੂਰੋਂ ਚੱਲ ਕੇ ਐਦਾਂ ਛੱਡ ਕੇ ਜਾਣਾ ਐਸਐਚਓ ਦਾ ਨਹੀਂ ਬਣਦਾ।
ਜੀ, ਪਰ ਹੁਣ ਲੱਗ ਰਿਹਾ ਕਿ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਨਹੀਂ ਹੋ ਰਹੀ, ਪਰ ਅਗਲੀ ਰਣਨੀਤੀ ਕੀ ਹੋਊਗੀ?
ਪਿਛਲੇ ਚੌਵੀ ਦਿਨਾਂ ਤੋਂ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ, ਐਸਐਸਪੀ ਸਾਹਿਬ ਤੱਕ ਨਾਲ ਗੱਲ ਕਰ ਰਹੇ, ਤੇ ਦਬਾਅ ਇਹੀ ਪਾਇਆ ਜਾ ਰਿਹਾ ਕਿ ਰਾਜੀਨਾਮਾ ਕਰ ਲਓ।
ਬਿਲਕੁਲ ਜੀ, ਮੈਂ ਜਿਹੜੀ ਇਹ ਕਮੇਟੀ ਬਣੀ ਆ, ਅੱਜ ਇਸ ਧਰਨੇ ਦੇ ਸੰਬੰਧ ਵਿੱਚ ਮੈਂ ਐਜ਼ ਏ ਕਨਵੀਨਰ ਤੁਹਾਡੇ ਨਾਲ ਗੱਲ ਕਰ ਰਿਹਾ। ਇਸ ਦਾ ਕਾਰਨ ਇਹ ਆ ਕਿ ਪਿਛਲੇ ਕਾਫੀ ਸਮੇਂ ਤੋਂ ਲੋਕਾਂ ਨੂੰ ਥਾਣਿਆਂ ਦੇ ਚੱਕਰ ਕੱਟਣੇ ਪੈ ਰਹੇ ਆ, ਪਰ ਕੋਈ ਵੀ ਇੱਥੇ ਗੱਲ ਸੁਣਨ ਨੂੰ ਤਿਆਰ ਨਹੀਂਗਾ। ਹੁਣ ਵੀ ਕੀ ਹੋ ਰਿਹਾ ਕਿ ਅੱਜ ਜਦੋਂ ਆਣ ਕੇ ਬੈਠੇ ਅਸੀਂ, ਮੈਂ ਸਟੇਜ ਤੋਂ ਬੋਲ ਰਿਹਾ ਸੀ ਤੇ ਐਸਐਚਓ ਸਾਹਿਬ ਥਾਣੇ ਚੋਂ ਜਾਣੀ ਕਿ ਇਹ ਕਹਿ ਲਓ ਵੀ ਬੇਪਰਵਾਹ ਹੋ ਕੇ ਚਲੇ ਗਿਆ ਵੀ ਕਿਸੇ ਤਰ੍ਹਾਂ ਦੀ ਗੈਰ ਜ਼ਿੰਮੇਵਾਰਾਨਾ ਹਰਕਤ ਆ ਇਹ, ਇਹ ਬਿਲਕੁਲ ਸਹਿਣਯੋਗ ਨਹੀਂ। ਇਸੇ ਤਰ੍ਹਾਂ ਹੀ ਜਿਵੇਂ ਜਲਾਲਪੁਰ ਕਲਾਂ ਦਾ ਪਿੰਡ ਦਾ ਅਸੀਂ ਕਹਿੰਦੇ ਆ ਐਸੀ ਪਰਿਵਾਰਾਂ ਨਾਲ ਧੱਕਾ ਹੋਇਆ, ਇਸੇ ਤਰ੍ਹਾਂ ਇੱਕ ਇਹ ਪਰਿਵਾਰ ਬੈਠਾ ਵਾ ਜਿਨ੍ਹਾਂ ਨਾਲ ਬਲਾਤਕਾਰ ਤੱਕ ਦੀਆਂ ਘਟਨਾਵਾਂ ਹੋਈਆਂ, ਪਰ ਉਹਦੇ ਬਾਵਜੂਦ ਉਹਦੇ ਤੇ ਕੋਈ ਐਕਸ਼ਨ ਲੈਣ ਦੀ ਬਜਾਏ ਐਸਐਚਓ ਸਾਹਿਬ ਵੱਲੋਂ ਉਹਨਾਂ ਦੇ ਬਿਆਨ ਤੱਕ ਨਹੀਂ ਲਏ ਗਏ, ਐਮਐਲਆਰ ਤੱਕ ਕਹਿਤਾ ਵੀ ਹੈ ਨਹੀਂ ਗੀ ਪਹਿਲਾਂ, ਹਾਲਾਂਕਿ ਮੈਂ ਨਾਲ ਆਣ ਕੇ ਦਵਾ ਕੇ ਗਿਆ, ਇਹ ਲੜਕਾ ਐਮਐਲਆਰ ਜਿਹੜੀ ਉਹ ਜਲੰਧਰ ਤੋਂ ਆਈ ਆ ਉਹ ਦੇ ਕੇ ਗਿਆ। ਇਸੇ ਤਰ੍ਹਾਂ ਹੀ ਭਾਗ ਸਿੰਘ ਮਢਾਲਾ ਛੰਨਾ ਤੋਂ, ਇਸੇ ਤਰ੍ਹਾਂ ਰਜੀਵ ਕੁਮਾਰ, ਮਤਲਬ ਬਹੁਤ ਸਾਰੇ ਕੇਸ ਸਾਡੇ ਕੋਲ ਸੱਤ ਅੱਠ ਕੇਸ ਹੈਗੇ ਆ ਜਿਨ੍ਹਾਂ ਦੇ ਉੱਤੇ ਕੋਈ ਅਸਰ ਨਹੀਂ ਕੀਤਾ ਜਾ ਰਿਹਾ ਔਰ ਗੈਰ ਜ਼ਿੰਮੇਵਾਰ ਰਵੱਈਆ ਸਰਦਾਰ ਲਾਭ ਸਿੰਘ ਜਿਹੜੇ ਐਸਐਚਓ ਸਾਹਿਬ ਇੱਥੋਂ ਦੇ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ?
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਿ ਜਿਹੜੇ ਅਫਸਰ ਆ ਉਹਨਾਂ ਨੂੰ ਜ਼ਿੰਮੇਵਾਰੀ ਤਹਿਤ ਕੰਮ ਦਿੱਤਾ ਜਾਵੇ ਔਰ ਜਿਹੜਾ ਅਮਨ ਕਾਨੂੰਨ ਲਾਅ ਐਂਡ ਆਰਡਰ ਜਿਹੜਾ ਉਹ ਕਾਇਮ ਰੱਖਿਆ ਜਾਵੇ, ਜਿਹਦੇ ਨਾਲ ਲੋਕ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਜਿਹੜਾ ਇਸ ਟਾਈਮ ਬਦਲ ਦੀ ਲੋਕ ਝਾਕ ਰੱਖਦੇ ਸੀ, ਉਹ ਬਦਲ ਕਰਨ ਦੀ ਬਜਾਏ ਐਸਾ ਬਦਲ ਆ ਗਿਆ ਜਿਹਦੇ ਨਾਲ ਲੋਕ ਦੁਖੀ ਤੇ ਪਰੇਸ਼ਾਨ।
ਮੇਰਾ ਨਾਮ ਗੁਰਚਰਨ ਸਿੰਘ ਅਟਵਾਲ ਤੇ ਪੇਂਡੂ ਮਜ਼ਦੂਰ ਯੂਨੀਅਨ ਯੂਥ ਵਿੰਗ ਸੂਬਾ ਆਗੂ। ਤੇ ਅੱਜ ਇੱਕ ਜੂਨ ਦੀ ਇਹ ਘਟਨਾ ਵਾ ਜਿਹਦਾ ਸਾਨੂੰ ਪਤਾ ਲੱਗਾ, ਸਾਡੇ ਧਿਆਨ ਚ ਆਈ ਆ ਕਿ ਦਲਿਤ ਭਾਈਚਾਰੇ ਦੇ ਨਾਲ ਇੱਕ ਸਮਿਆਂ ਸਮੇਂ ਤੋਂ ਉਹਨਾਂ ਦਾ ਘਰ ਉੱਥੇ ਬਣਾਇਆ ਸੀਗਾ ਤੇ ਉਹਨਾਂ ਨੇ ਉੱਥੇ ਉਹਨਾਂ ਦੇ ਤੂੜੀ ਸੀਗੀ, ਅੱਗ ਲਾਤੀ, ਵੀਹ ਟਰਾਲੀਆਂ ਤੂੜੀ ਦੀਆਂ ਦੱਸਦੇ ਆ ਵੀ ਉਹਨਾਂ ਨਾਲ ਬਹੁਤ ਜਾਣੀ ਕਿ ਇਹ ਧੱਕਾ ਹੋਇਆ।
ਕੀ ਕੀ ਨੁਕਸਾਨ ਹੋਇਆ ਜੀ ਘਰ ਵਾਲਿਆਂ ਦਾ?
ਉਹਨਾਂ ਦਾ ਨੁਕਸਾਨ ਜਿਹੜਾ ਹੋਇਆ, ਇਹ ਪਸ਼ੂ ਮਰ ਗਏ, ਜਾਨਵਰ ਮਰ ਗਏ, ਉਹਨਾਂ ਦੇ ਕੁੱਕੜ ਮਰ ਗਏ ਤੇ ਬਾਕੀ ਉਹਨਾਂ ਦਾ ਘਰ ਢਾਹ ਤਾ, ਬਹੁਤ ਵੱਡਾ ਨੁਕਸਾਨ ਹੋਇਆ ਉਹਨਾਂ ਦਾ।
ਤੇ ਹੁਣ ਸਾਡਾ ਅੱਜ ਦਾ ਜਿਹੜਾ ਇੱਥੇ ਦਾ ਪ੍ਰਦਰਸ਼ਨ ਕੀਤਾ ਸੀ ਅੱਜ ਅਸੀਂ, ਇਹ ਇਹ ਘਰ ਢਾਉਣ ਦੀ ਵਾਰ ਰੰਜਿਸ਼ ਹੈਗੀ ਆ ਕਿ ਜਿਹੜੀਆਂ ਸਰਕਾਰਾਂ ਦੀਆਂ ਆਪਸ ਵਿੱਚ, ਇਹ ਪਹਿਲਾਂ ਸਾਬਕਾ ਸਰਪੰਚ ਸੀਗੇ ਤੇ ਇਹ ਹੁਣ ਜਿਹੜਾ ਨਵਾਂ ਸਰਪੰਚ ਬਣਿਆ, ਇਹ ਝਾੜੂ ਵਾਲੀ ਸਰਕਾਰ ਦਾ ਸੀਗਾ ਪਿੰਦਰ।
ਇਹ ਜਿਹੜਾ ਘਰ ਢਾਉਣ ਦੀ ਵਜ੍ਹਾ ਕੀ ਆ?
ਜਿਹੜਾ ਨਵਾਂ ਸਰਪੰਚ ਆ, ਉਹ ਐਸੀ ਸਮਾਜ ਚੋਂ ਆ ਜਾਂ ਜਨਰਲ ਸਮਾਜ ਚੋਂ?
ਨਹੀਂ, ਉਹ ਜਰਨਲ ਜੱਟ ਸਮਾਜ ਚੋਂ ਹੈਗਾ ਵਾ, ਪਰ ਇਹ ਹੈਗੇ ਦਲਿਤ ਸੀ, ਐਸਸੀ ਭਾਈਚਾਰਾ ਸੀਗਾ ਉਹ। ਇਹ ਸਾਡੇ ਨੂੰ ਸਾਨੂੰ ਇਹ ਚੀਜ਼ ਦਾ ਪਤਾ, ਇਹ ਲੜਾਈ ਜਾਤ ਪਾਤ ਦੀ ਜਿਹੜੀ ਆ ਵਧਾਈ ਗਈ ਆ, ਕਿਉਂਕਿ ਇਸ ਜਿਹੜੀ ਲੜਾਈ ਦਾ ਮੁੱਦਾ ਕੀ ਹੈਗਾ ਵੀ ਇਹ ਬਰਾਬਰਤਾ ਜਿਹੜੀ ਹੈਗੀ ਐਸਸੀਆਂ ਨੂੰ ਇਹ ਲੈਣ ਨਹੀਂ ਦੇ ਰਹੇ। ਬੜੇ ਚਿਰਾਂ ਤੋਂ ਇਹ ਲੜਾਈਆਂ ਅਸੀਂ ਲੜ ਰਹੇ ਹਾਂ, ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ। ਇਹ ਹੁਣੇ ਹੁਣੇ ਅਸੀਂ ਤੇ ਇਹ ਗੱਲ ਕਰਦੇ ਹਾਂ ਵੀ ਲੈਂਡ ਸੀਲਿੰਗ ਐਕਟ ਲਾਗੂ ਹੋਣਾ ਚਾਹੀਦਾ ਵਾ। ਸਤਾਰਾਂ ਪੁਆਇੰਟ ਪੰਜ ਏਕੜਾਂ ਤੋਂ ਵੱਧ ਕਿਸੇ ਕੋਲ ਜ਼ਮੀਨ ਨਹੀਂ ਹੋਣੀ ਚਾਹੀਦੀ। ਜਿਹੜੀ ਉਸ ਤੋਂ ਉੱਪਰਲੀ ਜ਼ਮੀਨ ਆ, ਉਹ ਜ਼ਮੀਨ ਸਾਰੇ ਦਲਿਤਾਂ ਭਾਈਚਾਰਿਆਂ 'ਚ ਤੇ ਆਮ ਛੋਟੇ ਕਿਸਾਨਾਂ 'ਚ ਵੰਡੀ ਜਾਵੇ।
ਪਰ ਜਿਹੜੀ ਲੋਹੀਆਂ ਥਾਣੇ ਦੀ ਪੁਲਿਸ ਵਾ, ਉਹ ਤੁਹਾਡੇ ਕਹਿਣ ਦਾ ਮਤਲਬ ਕਿ ਆਮ ਆਦਮੀ ਪਾਰਟੀ ਦੇ ਦਬਦਬਾ ਤੇ ਚੱਲਦੀ ਆ?
ਸਾਡੇ ਹਾਂਜੀ, ਜਿਹੜੀ ਪੁਲਿਸ ਵਾ ਇਹ ਕੱਲੀ ਲੋਹੀਆਂ ਦੀ ਨਹੀਂ, ਇਹ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨੇ ਜਿਹੜੀ ਪੁਲਿਸ ਨੂੰ ਜਿਹੜਾ ਰਾਜ ਨੂੰ ਪੁਲਿਸ ਰਾਜ ਬਣਾ ਕੇ ਰੱਖਿਆ ਹੋਇਆ ਵਾ। ਜਿੱਥੇ ਧਰਨਾ ਮੁਜ਼ਾਹਰਾ ਹੁੰਦਾ ਆ, ਇਹਨੂੰ ਤਬਦੀਲ ਕੀਤਾ ਗਿਆ ਵਾ। ਭਗਵੰਤ ਮਾਨ ਜਿਹੜਾ ਹੈਗਾ ਵਾ, ਉਹਨੇ ਇਹ ਜਿਹੜੇ ਆ ਆਪਦੀ ਉਹਦੀ ਚੱਲਦੀ ਨੇ, ਪੁਲਿਸ ਦੀਆਂ ਹੀ ਮਨਮਾਨੀਆਂ ਚੱਲਦੀਆਂ ਹੈਗੀਆਂ। ਪੁਲਿਸ ਬਿਲਕੁਲ ਕਿਸੇ ਨੂੰ ਇਨਸਾਫ ਦੇਣ 'ਚ ਨਾਕਾਮ ਰਹਿੰਦੀ ਆ ਹਮੇਸ਼ਾ।
ਉਹਦੀ ਇਨਵੈਸਟੀਗੇਸ਼ਨ ਸੰਬੰਧੀ ਤੁਸੀਂ ਇੱਥੇ ਆਏ ਆ। ਤੁਸੀਂ ਧੁੱਪੇ ਬੈਠੇ ਆ, ਮੈਨੂੰ ਇਸ ਗੱਲ ਦਾ ਦੁੱਖ ਹੈ। ਦੂਸਰਾ, ਪਬਲਿਕ ਦਾ ਆਮ ਰਸਤਾ ਬੰਦ ਹੈ, ਇਸ ਤੋਂ ਬਾਅਦ ਮੈਨੂੰ ਉਹ ਵੀ ਦੁੱਖ। ਤੁਹਾਡਾ ਜਿਹੜਾ ਕੰਮ ਹੈ ਉਹ ਕਰਨ ਲਈ ਅਸੀਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ, ਰੂਬਰੂ ਰਹਿੰਦੇ ਹਾਂ ਹਮੇਸ਼ਾ ਹੀ। ਪਰ ਤੁਹਾਡਾ ਜਿਹੜਾ ਗਿਲੇ ਦੇ ਨਾਲ ਨਾਲ ਜਿਹੜੇ ਆਮ ਪਬਲਿਕ ਹਰਾਸ ਹੋ ਰਹੀ ਹੈ, ਕਿਉਂਕਿ ਤੁਸੀਂ ਸਾਰੀ ਸੁਸਾਇਟੀ ਨੂੰ ਲੀਡ ਕਰਦੇ ਹੋ, ਜ਼ਿੰਮੇਦਾਰ ਹੈਗੇ ਹੋ, ਤਾਂ ਗਰਮੀ ਦਾ ਮੌਸਮ ਹੈ, ਕਾਈਂਡਲੀ ਇਸ ਗੱਲ ਨੂੰ ਅਵੋਇਡ ਕਰਨਾ ਚਾਹੀਦਾ। ਬਹੁਤ ਸਮਝਦਾਰ ਹੋ ਤੁਸੀਂ। ਮੇਰੀ ਇਹ ਗੁਜ਼ਾਰਿਸ਼ ਜ਼ਰੂਰ ਵਿਚਾਰਿਓ ਕਿ ਤੁਹਾਡਾ ਕੰਮ ਨਾ ਹੋਣਾ ਸਾਡਾ ਤੇ ਤੁਹਾਡਾ ਕਿਤੇ ਗੈਪ ਹੋ ਸਕਦਾ, ਪਰ ਜਿਹੜੀ ਪਬਲਿਕ ਹਰਾਸ ਹੋ ਰਹੀ ਹੈ ਉਹਦੇ ਲਈ ਕੋਈ ਨਾ ਕੋਈ ਜ਼ਿੰਮੇਵਾਰ ਹੈਗਾ, ਤੇ ਇਸ ਨੂੰ ਆਪਾਂ ਨਾ ਕੀਤਾ ਜਾਵੇ। ਅਗਲੀ ਗੱਲ, ਜਿਹੜਾ ਇਹ ਪਰਚਾ ਦਰਜ ਹੋਇਆ ਸੰਗੀਨ ਧਾਰਾਵਾਂ ਦੇ ਤਹਿਤ ਦਰਜ ਹੋਇਆ, ਪਹਿਲੇ ਦਿਨ ਹੀ ਹੋ ਗਿਆ ਸੀ। ਜੋ ਇਨੀਸ਼ੀਅਲ ਸਟੇਜ ਤੇ ਤੁਹਾਡੀ ਸਟੇਟਮੈਂਟ ਹੋਈ, ਪੁਲਿਸ ਨੇ ਅੱਖੀਂ ਵੇਖਿਆ, ਉਹਦੇ ਅਨੁਸਾਰ ਮੁਕੱਦਮਾ ਦਰਜ ਹੋ ਗਿਆ। ਉਸ ਤੋਂ ਬਾਅਦ ਜਿਹਦੇ ਤੇ ਪਰਚਾ ਦਰਜ ਹੁੰਦਾ, ਉਹ ਤੁਸੀਂ ਹੋਵੋ, ਮੈਂ ਹੋਵਾਂ, ਕੋਈ ਇੱਧਰ ਹੋਵੇ, ਉਹ ਜ਼ਰੂਰ ਆਸਾ ਪਾਸਾ ਹੁੰਦਾ। ਨਾਲ ਹੀ ਉਸ ਪਾਰਟੀ ਨੇ ਇੱਕ ਐਪਲੀਕੇਸ਼ਨ ਦਿੱਤੀ ਤੇ ਤੁਹਾਡੇ ਵੀ ਪਰਿਵਾਰ ਦੇ ਤੁਹਾਡੇ ਸਾਥੀਆਂ ਨੇ ਇੱਕ ਐਪਲੀਕੇਸ਼ਨ ਦਿੱਤੀ ਵੀ ਸਾਡੇ ਮੁਕੱਦਮੇ 'ਚ ਅਫੈਂਸ ਐਡ ਹੋਣਾ ਚਾਹੀਦਾ। ਇਹ ਫਾਈਲ ਮੇਰੇ ਆਫਿਸ ਤੋਂ ਸਾਡੇ ਸੀਨੀਅਰ ਆਫਿਸ ਦੇ ਵਿੱਚ ਚਲੀ ਗਈ।
ਜਿੱਥੇ ਉਹਦੀ ਡੀਪਲੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਜਿਹੜਾ ਹੁਣ ਮੁੱਦੇ ਮੇਰੇ ਵਿਚਾਰ 'ਚ ਆਏ ਆ, ਕੁਝ ਡਾਕੂਮੈਂਟ ਦਿੱਤੇ ਆ, ਕੁਝ ਤੁਹਾਡੇ ਹੋਰ ਵੀ ਆਫੀਸਰ ਨੂੰ ਦੇਣੇ ਦੇਣੇ ਬਣਦੇ ਆ ਜਾਂ ਉੱਥੇ ਲੋੜ ਹੋਊਗੀ, ਉਹ ਸਮੇਂ ਤੇ ਤੁਸੀਂ ਦੇ ਦਿਓ। ਅਸੀਂ ਉਹ ਜਲਦੀ ਤੋਂ ਜਲਦੀ ਤੁਹਾਡੀ ਇਨਵੈਸਟੀਗੇਸ਼ਨ ਨੂੰ ਵਿਦਨ ਟਾਈਮ, ਵਿਦਨ ਪੀਰੀਅਡ ਤੁਹਾਨੂੰ ਹੱਕ ਰਸੀ ਲਈ, ਗਿਲਟੀ ਦੇ ਖਿਲਾਫ ਕਾਰਵਾਈ ਕਰਨ ਲਈ, ਤੁਹਾਨੂੰ ਇਨਸਾਫ ਦੇਣ ਲਈ ਉਹ ਕੰਪਲੀਟ ਕੀਤੀ ਜਾਊਗੀ। ਤੁਹਾਡੇ ਆਇਆਂ ਦਾ, ਤੁਹਾਡੇ ਕੁਐਸਚਨ ਦਾ ਹਰ ਆਨਸਰ ਜਿਹੜਾ ਦੇਣ ਲਈ ਅਸੀਂ ਬਾਉਂਡ ਆ, ਦਿੰਦੇ ਵੀ ਆ ਤੇ ਦਿੰਦੇ ਵੀ ਰਵਾਂਗੇ। ਅੱਗੇ ਤੋਂ ਵੀ ਮੇਰੀ ਗੁਜ਼ਾਰਿਸ਼ ਹੈ ਕਿ ਜੇ ਕਿਸੇ ਦਾ ਕੋਈ ਮੁੱਦਾ ਕਿਸੇ ਵੀ ਤਰ੍ਹਾਂ ਦਾ ਹੈਗਾ, ਬਹੁਤ ਸਾਰੇ ਸਤਿਕਾਰਯੋਗ ਸੱਜਣ ਸਾਨੂੰ ਮਾਣ ਵੀ ਦਿੰਦੇ ਆ, ਤੇ ਮੈਂ ਚਾਹੁੰਦਾ ਵੀ ਜੇ ਮਾਣ ਦਿੰਦੇ ਆ ਤੇ ਸਾਡਾ ਇਹ ਟੇਬਲ ਤੇ ਬੈਠ ਕੇ ਹੋ ਜਾਣਾ ਚਾਹੀਦਾ। ਧੁੱਪੇ ਬੈਠਣਾ, ਚੱਲ ਕੇ ਆਉਣਾ, ਉਹ ਠੀਕ ਨਹੀਂ ਹੈ। ਸਾਨੂੰ ਦੱਸੋ, ਅਸੀਂ ਤੁਹਾਡੇ ਲਈ ਉੱਥੇ ਚੱਲ ਕੇ ਜਾਣ ਲਈ ਹੈਗੇ ਆ ਔਰ ਜਾਂਦੇ ਵੀ ਹੈਗੇ ਆ। ਔਰ ਅੱਜ ਵਾਲਾ ਜਿੰਨੇ ਵੀ ਮੁੱਦੇ ਆ, ਜੇ ਕੋਈ ਇਸ ਤੋਂ ਇਲਾਵਾ ਕੋਈ ਹੋਰ ਦੇਣਾ ਚਾਹੁੰਦਾ ਹੈ, ਉਹ ਵੀ ਦੇ ਦਿਓ। ਇਹ ਵਿਦਨ ਟਾਈਮ ਤੁਹਾਡੀ ਇਨਵੈਸਟੀਗੇਸ਼ਨ ਕੰਪਲੀਟ ਕਰਾ ਦਿਓ। ਧੰਨਵਾਦ।
ਬਰਾੜ ਸਾਹਿਬ ਜਿੰਦਾਬਾਦ। ਨਹੀਂ, ਸਹੀ ਸਹੀ।
ਵਿਦਨ ਟਾਈਮ ਦੇ ਦਾਂਗੇ, ਮੰਡੇ ਸਾਰੀ ਫਾਈਲ ਚੈੱਕ ਕਰਕੇ ਨਾ, ਅਹ ਜੇ ਦੋ ਚਾਰ ਸੱਜਣ ਤੁਸੀਂ ਚਾਹੋਗੇ ਵੀ, ਮੈਂ ਵੀ ਚੱਲ ਪਊਂਗਾ। ਆਪਾਂ ਬੈਠ ਕੇ ਉੱਥੇ ਸਾਰਾ ਜਲਦੀ ਫਿਰ ਤੁਹਾਨੂੰ ਦੱਸ ਦਿੰਦੇ ਹਾਂ। ਮੈਂ ਤੁਹਾਨੂੰ ਕਹਿ ਵੀ ਇਹ ਚਾਰਾਂ ਦਿਨਾਂ 'ਚ ਖਤਮ ਹੋ ਜਾਊ, ਉਹਦੇ ਵਿੱਚ ਚਾਰ ਗੱਲਾਂ ਹੋਰ ਰਹਿੰਦੀਆਂ ਹੋਣ, ਉਹਦੇ 'ਚ ਫਿਰ ਕਹਿਣਾ ਝੂਠ ਹੋਊਗਾ। ਤੁਸੀਂ ਅਹ, ਜੇ ਹੁਣ ਟਾਈਮ ਟਾਈਮ ਰੱਖਣਾ, ਹੁਣ ਰੱਖ ਲੈਂਦੇ ਹਾਂ, ਨਹੀਂ ਆਪਾਂ ਸੰਡੇ ਨੂੰ ਟਾਈਮ ਸੈੱਟ ਕਰੀਏ, ਮੰਡੇ ਵੀ ਮੈਂ ਵੀ ਚੱਲ ਪਊਂਗਾ ਉੱਥੇ ਫਾਈਲ ਤੇ। ਆਪਾਂ ਤੁਹਾਡੇ ਚੋਂ ਚਾਰ ਸੱਜਣ ਇਸ ਪਰਿਵਾਰ ਦੇ ਮੈਂਬਰ ਲੈ ਕੇ ਆਪਾਂ ਚੱਲ ਪਾਵਾਂਗੇ।